ਜਿਹੜੇ ਅੱਜ ਪਿੰਡ ਗੌਸਗੜ੍ਹ ਦੇ ਵਿੱਚ ਰੇਤ ਨਾਲ ਪਰੇ ਟਿੱਪਰ ਘੇਰੇ ਗਏ ਆ। ਪਹਿਲਾਂ ਤਾਂ ਕਾਰਨ ਜਰੂਰ ਦੱਸਿਓ ਕਿਉਂ ਘੇਰੇ ਗਏ। ਕਾਰਨ ਇਹ ਆ ਜੇ ਇਹ ਓਵਰਲੋਡ ਟਿੱਪਰ ਜਿਹੜੇ ਆ 7 ਲੋਜ ਦਰਿਆ ਤੋਂ ਆਉਂਦੇ ਆ। ਇੱਥੋਂ ਫਿਰ ਸਸਰਾਲੀ ਕਲੋਨੀ, ਗੱਡਾਪੁਰ ਪਿੰਡ, ਗੌਸਗੜ੍ਹ ਪਿੰਡ। ਜੀ। ਇਹਨਾਂ ਤੋਂ ਹੋ ਕੇ ਅੱਗੇ ਜਾਂਦੇ ਆ। ਔਰ ਪੁਲਿਸ ਥਾਣਾ ਮਹਿਰਵਾਨ ਦੇ ਅੱਗੇ ਦੀ ਲਿੰਕ ਕੇ ਜਾਂਦੇ ਆ। ਕੋਈ ਇਹਨਾਂ ਤੇ ਕਾਰਵਾਈ ਨਹੀਂ ਨਾ ਮਾਇਨਿਕ ਵਿਭਾਗ ਦੀ ਕਾਰਵਾਈ ਆ। ਨਾ ਕੋਈ ਪੁਲਿਸ ਦੇ ਚਲਾਨ ਕੀਤੇ ਜਾ ਰਹੇ ਆ। ਤੇ ਸਾਡੀਆਂ ਜਿਹੜੀਆਂ ਸੜਕਾਂ ਨੇ ਸਾਰੀਆਂ ਬਰਬਾਦ ਕੀਤੀਆਂ ਪਈਆਂ ਨੇ। ਆ ਹੁਣ ਦੇ ਪੈਦਲ ਜਾਂ ਮੋਟਰਸਾਈਕਲ ਤੇ ਬੰਦਾ ਪੈਦਲ ਵੀ ਨਹੀਂ ਮੰਗ ਸਕਦਾ ਤੇ ਤਾਂ ਕਰਕੇ ਸਾਨੂੰ ਅਸੀਂ ਮਜਬੂਰ ਹੋ ਕੇ ਕੰਮ ਕੀਤਾ ਸਾਡੇ ਪਿੰਡ ਦੀ ਜੇ ਪੰਚਾਇਤ ਆ ਅਸੀਂ ਨਵੀਂ ਚੁਣੀ ਆ ਇਹ ਪਿੰਡ ਵਾਲਿਆਂ ਨਾਲ ਅਸੀਂ ਵਾਦਾ ਕੀਤਾ ਸੀਗਾ ਵੀ ਜਦੋਂ ਅਸੀਂ ਸਾਡੀ ਪੰਚਾਇਤ ਬਣੋਂਗੇ ਤਾਂ ਸੀਵਰ ਟਿਪਰਾਂ ਦਾ ਜਿਹੜੇ ਓਵਰਲੋਡ ਨੇ ਇਹਨਾਂ ਦਾ ਹੱਲ ਜ਼ਰੂਰ ਪਿੰਡ ਵਾਲੇ ਨੂੰ ਇਕੱਠੇ ਕਰਕੇ ਕਰਾਂਗੇ ਤੇ ਫਿਰ ਅਸੀਂ ਸਾਰਿਆਂ ਨੂੰ ਪਹਿਲਾਂ ਜਿਹੜਾ ਲੋਕ ਨਿਰਮਾਣ ਵਿਭਾਗ ਆ FWD ਇਹਨਾਂ ਨੂੰ ਪੰਚਾਇਤ ਕਨੇਮ ਐਪਲੀਕੇਸ਼ਨ ਦੇ ਕੇ ਸਾਰਾ ਬੇਰਵਾ ਕਢਾਇਆ ਉਹਨਾਂ ਨੇ ਲੈਗਸੀ ਤੌਰ ਤੇ ਸਾਨੂੰ ਕਾਜ ਦਿੱਤੇ ਆ ਪਈਏ ਸਿਰਫ ਜਿਹੜੀ ਸੜਕ ਆ ਇਹ ਪਿੰਡ ਦੇ ਆਮ ਲੋਕਾਂ ਦੀ ਆਵਾਜ਼ਾਈ ਲਈ ਆ ਇੱਥੇ ਜਿਹੜੇ ਭਾਰੀ ਵਾਹਨ ਆ ਜਿਹੜੇ ਓਵਰਲੋਡ ਮਾਈਨਿੰਗ ਵਾਲੇ ਇਹ ਨਹੀਂ ਚੱਲ ਸਕਦੇ ਸਾਡੇ ਕੋਲ ਇੱਕ ਪੂਰਾ ਸਰਕਾਰੀ ਪ੍ਰੂਫ ਆ ਤੇ ਮੰਗ ਕੀ ਆ ਤੁਹਾਡੀ ਅਸੀਂ ਮੰਗ ਕੀ ਆ ਅਸੀਂ ਹੁਣ ਧਰਨਾ ਲਾਇਆ ਜੀ ਮੰਗ ਆ ਸੀ ਪਹਿਲਾਂ ਦੇ ਚੁੱਕੇ ਹਾਂ ਡੀਸੀ ਸਾਹਿਬ ਨੂੰ ਸੀਐਮ ਨੂੰ ਸਾਰਿਆਂ ਨੂੰ ਪਹਿਲਾਂ ਐਪਲੀਕੇਸ਼ਨਾਂ ਭਾਜ ਚੁੱਕੇ ਆ ਜੀ ਸਾਡੇ ਕਿਤੇ ਨੇ ਸੁਣਵਾਈ ਨਹੀਂ ਕੀਤੀ ਹੈਗੀ ਮੇਲ ਵੀ ਕੀਤੀ ਆ ਬਾਈ ਹੈਂਡ ਵੀ ਅਸੀਂ ਦੇ ਕੇ ਆਇਆ ਡੀਸੀ ਸਾਹਿਬ ਨੂੰ ਤੇ ਪਰ ਹੁਣ ਸਾਨੂੰ ਮਜਬੂਰ ਹੋ ਕੇ ਇਹਨਾਂ ਨੂੰ ਰੋਕਣਾ ਪਿਆ ਹਾਂਜੀ ਸੜਕ ਦਾ ਨੁਕਸਾਨ ਆ ਸੜਕ ਦਾ ਨਿਰਮਾਣ ਜਿਹੜਾ ਉਸ ਹਾਣਾ ਹੋਵੇ ਜਿੱਥੇ ਟਿਪਰ ਨਿਕ ਸਕਦੇ ਆ ਉਹਨਾਂ ਜਿਹੜਾ ਸੀ ਨਹੀਂ ਇਹਨੂੰ ਚਲਾਉਣਾ ਸੀ ਸਿਮਰਨ ਜੀ ਟੁਰ ਕੇ ਐਡਵੋਕੇਟ ਮੈਂ ਇਸ ਪਿੰਡ ਦੀ ਵਸਨੀਕ ਆ ਜੱਦੀ ਵਾਸੀ ਆ ਹਾਈ ਕੋਰਟ ਦੇ ਵਿੱਚ ਪ੍ਰੈਕਟਿਸ ਕਰਦੀ ਆ ਇਹ ਇਸ਼ੂ ਇਹ ਹੈਗਾ ਕਿ ਪਿੰਡ ਦੇ ਵਿੱਚ ਬਹੁਤ ਦੇਰ ਤੋਂ ਹੀ ਇਹ ਚੀਜ਼ਾਂ ਮਤਲਬ ਚੱਲ ਰਹੀਆਂ ਨੇ ਕਿ ਇੱਥੇ ਓਵਰਲੋਡਡ ਟਿਪਰ ਜਿਹੜੇ ਹੈਗੇ ਆ ਉਹ ਹੰਡਰਡਸ ਦੀ ਗਿਣਤੀ ਦੇ ਵਿੱਚ ਲੰਘਦੇ ਨੇ ਜਦਕਿ ਇਹ ਦਾਸ ਹੀ ਚੁੱਕੀ ਆ ਕਿ ਸਾਡੇ ਕੋਲ ਆਲਰੇਡੀ ਐਵੀਡੈਂਸ ਹੈਗਾ ਆ ਕਿ ਇੱਥੇ ਇਹ ਜਿਹੜੇ ਹੈਗੇ ਆ ਸਿਰਫ ਪਿੰਡ ਦੀ ਆਵਾਜ਼ ਹੀ ਲਈ ਆ ਉਹਦੇ ਕਰਕੇ ਤੇ ਜਿਹੜੀ ਸੜਕ ਦੀ ਸਾਡੀ ਦੀ ਦੁਰਗਤੀ ਹੋਈ ਹੋਈ ਆ ਉਹ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਤੇ ਉਹਦੇ ਕਰਕੇ ਸਾਡੇ ਪਿੰਡ ਦੇ ਲੋਕਾਂ ਦੀ ਜਿਹੜੀ ਜਾਨੀਮਾਲੀ ਨੁਕਸਾਨ ਵੀ ਹੋ ਰਿਹਾ ਆ ਬਜ਼ੁਰਗ ਰਾਤ ਨੂੰ ਤੁਰਦੇ ਆ ਤਾਂ ਜਿਵੇਂ ਆਬਵੀਅਸਲੀ ਗੱਲ ਆ ਹੁਣ ਜਿਹੜੇ ਬਜ਼ੁਰਗ ਨੇ ਉਹਨਾਂ ਦੀ ਜਿਆਦਾ ਨਜ਼ਰ ਨਹੀਂ ਹੈਗੀ ਸੈਰ ਕਰਨੀ ਵੀ ਇੱਥੇ ਕਿਉਂਕਿ ਸਾਡੇ ਕੋਲ ਕਿਹੜਾ ਸ਼ਰਮ ਵਾਂਗੂ ਪਾਰਕ ਆ ਨੇ ਇੱਥੇ ਵੀ ਅਸੀਂ ਪਾਰਕ ਦੇ ਵਿੱਚ ਜਾ ਕੇ ਸੈਰ ਕਰਨੀ ਹੁਣ ਸਾਰਿਆਂ ਨੇ ਸੈਰ ਕਰਨੀ ਆ ਜੋ ਕੁਝ ਵੀ ਕਰਨਾ ਜੇ ਉਹ ਵੀ ਦੇਖ ਲਓ ਨਾ ਸੈਰ ਕਰਾ ਨਿਕਲਦੇ ਬਜ਼ੁਰਗ ਉਹ ਖੱਡਰੇ ਦੇ ਵਿੱਚ ਪੈਰ ਪੈ ਗਏ ਤਾਂ ਉਹ गिर ਗਏ ਉਹਨਾਂ ਦੇ ਸੱਟ ਲੱਗੀ ਇੱਕ ਬਜ਼ੁਰਗਾ ਉਹਨਾਂ ਦਾ ਚੂਲਾ ਟੁੱਟ ਗਿਆ ਤੇ ਬੱਚੇ ਆ ਬੱਚਿਆਂ ਨੂੰ ਖੇਡਣ ਲਈ ਮਤਲਬ ਜੇ ਇਥੋਂ ਦੁਰਕੀ ਜਾਣਗੇ ਨਾ ਕਿਤੇ ਖੇਡਣ ਵੀ ਜਾਣਗੇ ਸੋ ਉਹ ਸਾਡੀਆਂ ਜਿਹੜੀ ਆਮ ਜ਼ਿੰਦਗੀ ਆ ਨਾ ਸਾਡੇ ਜਿਹੜੇ ਆਮ ਜਿਹੜੇ ਸਾਡੇ ਅਧਿਕਾਰ ਆ ਉਹਨਾਂ ਦਾ ਇਸ ਚੀਜ਼ ਕਰਕੇ ਹਨਨ ਹੋ ਰਿਹਾ ਆ ਸੋ ਬੇਸਿਕ ਸਾਡਾ ਮੁੱਦਾ ਇਹੀ ਆ ਕਿ ਇੱਕ ਤਾਂ ਢੂਟੇ ਪਰ ਬੰਦ ਕੀਤੇ ਜਾਣ ਜਿਹੜੇ ਲੌਜੀਕਲੀ ਜਿਹੜੇ ਬਣਦੇ ਨਹੀਂ ਲੀਗਲੀ ਵੀ ਬਣਦੇ ਨਹੀਂ ਦੂਜੀ ਗੱਲ ਜਿਹੜੀ ਮਾਈਨਿੰਗ ਆ ਉਹ ਵੀ ਇਲੀਗਲ ਹੁੰਦੀ ਆ ਜੋ ਨੰਬਰ ਹੈਗੇ ਉਹਦੇ ਤੇ ਨਹੀਂ ਹੁੰਦੀ ਉਹ ਰੂਟ ਪਲਾਨ ਬਣਦਾ ਆ ਐਸ ਪਰ ਲਾ ਜੇ ਮਾਈਨਿੰਗ ਕਿਸੇ ਨੇ ਕਰਨੀਆਂ ਉਹਨਾਂ ਦਾ ਰੂਟ ਰੂਟ ਮੈਪ ਬਣਦਾ ਆ ਔਰ ਰੂਟ ਮੈਪ ਵੀ ਉਹੀ ਪਾਸ ਹੋਊਗਾ ਜਿੱਥੇ ਸੜਕ ਦੀ ਕਪੈਸਿਟੀ ਹੋਊਗੀ ਤੇ ਜੇ ਰੂਟ ਮੈਪ ਵੀ ਇਹ ਅਪਰੂਵ ਕੀਤਾ ਤਾਂ that is also illegal ਉਹ ਵੀ ਲਾ ਦੇ ਅਗੇਂਸਟ ਕੀਤਾ ਲਾ ਨੂੰ ਇਗਨੋਰ ਕਰਕੇ ਕੀਤਾ ਸੋ ਇਹ ਭਾਰੀ ਲੈਵਲ ਦੀ ਜਿਹੜੀ ਉੱਤੋਂ ਲੈ ਕੇ ਥੱਲੇ ਤੱਕ ਦੀ ਕ੍ਰਪਸ਼ਨ ਆ ਉਹ ਸਾਰੇ ਇਹਦੇ ਵਿੱਚ ਲੀਡਰ ਲੂਡਰ ਜੇ ਇਨਵੋਲਵ ਨੇ ਸਾਡੇ ਲੋਕਾਂ ਦਾ ਨੁਕਸਾਨ ਹੋ ਰਿਹਾ ਇਸ ਕਰਕੇ ਜਿਹੜੇ ਸਾਡੇ ਸਰਪੰਚ ਸਾਹਿਬ ਸਾਡੀ ਪੰਚਾਇਤ ਸਾਰਿਆਂ ਨੇ ਮਿਲ ਕੇ ਇਸ ਚੀਜ਼ ਦੇ ਖਿਲਾਫ ਜਿਹੜਾ ਇਹ ਅੱਜ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ ਪਰਮਾਨੈਂਟ ਇਹਨਾਂ ਨੂੰ ਬੰਦ ਕਰਾਂਗੇ ਬਿਲਕੁਲ ਇਥੋਂ ਲੰਘਣਗੇ ਨਹੀਂ ਤੇ ਜੇ ਲੰਘਾਉਣਾ ਚਾਹੁੰਦੇ ਆ ਸਾਡੀ ਸੜਕ ਦੀ ਕਪੈਸਿਟੀ ਉਹੋ ਜਿਹੀ ਕੀਤੀ ਜਾਵੇ ਠੀਕ ਆ ਤੇ ਫਿਰ ਟਾਈਮਿੰਗ ਆ ਜਿਹੜੀ ਓਬਵੀਅਸਲੀ ਗੱਲ ਆ ਟਿਲ 5:00 ਜਿਹੜਾ ਟਾਈਮਿੰਗ ਆ ਉਸੇ ਟਾਈਮਿੰਗ ਚੂਗੀ ਕੋਈ ਰਾਤ ਨੂੰ ਰਾਤ ਨੂੰ ਇਲੀਗਲ ਮਾਈਨਿੰਗ ਆ ਰਾਤ ਨੂੰ ਹੁੰਦੀ ਆ ਰਾਤ ਨੂੰ ਲੰਘਦੇ ਆ ਤਾਂ ਸਾਡੇ ਲੋਕਾਂ ਦਾ ਜਿਹੜਾ ਨੁਕਸਾਨ ਹੋ ਰਿਹਾ ਆ ਉਹਦੇ ਨਾਲ ਅਸੀਂ ਬਿਲਕੁਲ ਵੀ ਜਿਹੜੀ ਹੈਗੀ ਆ ਹੁਣ ਮਤਲਬ ਅਸੀਂ ਬੀਬੀਆਂ ਖੜੀਆਂ ਨੇ ਬੀਬੀਆਂ ਨੂੰ ਪੁੱਛ ਲਓ ਇੱਥੇ ਉਹ ਤੁਹਾਨੂੰ ਦੱਸ ਦੇਣਗੀ ਇਹਨਾਂ ਦੇ ਘਰ ਦੇ ਵਿੱਚ ਤੇੜਾ ਆ ਗਿਆ ਇੱਧਰ ਤੁਸੀਂ ਇਹਨਾਂ ਵੱਲ ਕਰੋ ਇਹਨਾਂ ਦਾ ਘਰ ਨਮਾ ਪਾਇਆ ਸੀ ਜੀ ਸਾਰਾ ਨਮਾ ਘਰ ਪਾਇਆ ਸੀ ਜੀ ਤੇ ਉਹ ਸਾਰੇ ਟੁੱਟ ਟੁੱਟਿਆ ਹੀ ਪਿਆ ਮਤਲਬ ਅੰਦਰ ਪਿਆ ਨੂੰ ਡਰ ਲੱਗਦਾ ਵੀ ਕਦੋਂ ਡਿੱਗ ਜਾਊਗਾ ਹਨਾ ਤੇੜਾ ਆ ਗਿਆ ਬਹੁਤ ਵੱਡੀਆਂ ਵੱਡੀਆਂ ਦੇਖ ਵੀ ਸਕਦੇ ਹੋ ਤੁਸੀਂ ਠੀਕ ਆ ਤਾਂਕ ਪੈਂਦੀ ਬਹੁਤ ਜ਼ਿਆਦੀ ਰੋਏ ਏਡੇ ਏਡੇ ਪੈ ਗਏ ਨੇ ਰਾਤ ਨੂੰ ਅਸੀਂ ਸੌਂ ਨਹੀਂ ਸਕਦੇ ਠੀਕ ਆ ਬਹੁਤ ਜ਼ਿਆਦੀ ਪ੍ਰੋਬਲਮ ਆਉਂਦੀ ਆ ਤੇ ਬਿਲਕੁਲ ਨਹੀਂ ਸੌਂ ਸਕਦੇ ਟੁੱਟਿਆ ਪਿਆ ਘਰ ਤੁਸੀਂ ਜਾ ਕੇ ਆਪ ਚੈੱਕ ਕਰ ਸਕਦੇ ਹੋ ਨਮਾ ਬਣਿਆ ਘਰ ਟੁੱਟ ਗਿਆ ਕਿ ਠੀਕ ਹੈ ਸਾਡੇ ਸਾਰਿਆਂ ਦਾ ਹੀ ਮਤਲਬ ਸਾਡੀ ਆਮ ਜ਼ਿੰਦਗੀ ਜੋ ਸਾਡੇ ਲਈ ਜ਼ਰੂਰੀ ਹੈ ਨਾ ਲਾਈਫ ਐਂਡ ਲਿਬਰਟੀ ਜੋ ਸਾਡੇ ਫੰਡਾਮੈਂਟਲ ਰਾਈਟ ਆ ਉਹਨਾਂ ਦੀ ਵਾਇਲੇਸ਼ਨ ਹੋ ਰਹੀ ਹੈ ਇਹਨਾਂ ਸਾਰੀਆਂ ਚੀਜ਼ਾਂ ਕਰਕੇ ਠੀਕ ਹੈ ਸਾਡੇ ਕੋਲ ਸਾਡੇ ਇੱਥੇ ਆਮ ਲੋਕਾਂ ਦੇ ਕੋਲ ਇਥੇ ਮੈਕਸਿਮਮ ਜ਼ਿਆਦਾ ਕਿਸਾਨ ਨੇ ਸਾਡੇ ਕੋਲ ਬਾਲੇ ਦਾ ਸਾਧਨ ਹੈ ਨਹੀਂ ਤੁਹਾਨੂੰ ਵੀ ਪਤਾ ਵੀ ਕਿੰਨੀਆਂ ਹੁੰਦੇ ਆ ਬੰਦਾ ਸਾਰੀ ਜ਼ਿੰਦਗੀ ਦੀ ਪੂੰਜੀ ਜੋੜ ਕੇ ਘਰ ਬਣਾਉਂਦਾ ਘਰ ਟੁੱਟ ਗਿਆ ਠੀਕ ਹੈ ਫਿਰ ਸਾਡਾ ਸਰੀਰ ਇਹ ਚੱਲਦਾ ਫਿਰਦਾ ਹੁੰਦਾ ਉਹ ਡਿੱਗ ਕੇ ਸਾਡੇ ਬਜ਼ੁਰਗ ਹੁਣ ਅਸੀਂ ਬਜ਼ੁਰਗਾਂ ਨੂੰ ਹਸਪਤਾਲ ਹੀ ਲੈਂਦੇ ਫਿਰੇ ਤੇ ਉਹ ਜਿਹੜੀ ਉਹਨਾਂ ਦੀ ਉਮਰ ਹੈਗੀ ਆ ਵੀ ਅੱਜ ਉਹਨਾਂ ਨੇ ساری ਜ਼ਿੰਦਗੀ ਕਮਾਈ ਕੀਤੀ ਜੀਣੀ ਆ ਤੇ ਉਹ ਉਹਨਾਂ ਦੀ ਮੰੰਜੇ ਦੇ ਉੱਤੇ ਪੈ ਕੇ ਨਿਕਲ ਰਹੀ ਹੈ ਇਹੋ ਜਿਹੇ ਹਾਲਾਤਾਂ ਚ ਬੱਚਿਆਂ ਕੋਲ ਖੇਡਣ ਲਈ ਜਗ੍ਹਾ ਨਹੀਂ ਜੀ ਮਤਲਬ ਕਿਤੇ ਜਾਣਾ ਆਉਣਾ ਸਕੂਲ ਦੀਆਂ ਬੈਂਸ ਜਾਂਦੀਆਂ ਨੇ ਕਿਤੇ ਉਹਨਾਂ ਦਾ ਨੁਕਸਾਨ ਹੋ ਜਾਂਦਾ ਬਹੁਤ ਜਿਹੜਾ ਹੈਗਾ ਆ ਅਸੀਂ ਫੇਸ ਕਰ ਰਹੇ ਆ ਤੇ ਇਹਦੇ ਵਿੱਚ ਹਣ ਗੈਲੀ ਲਿਟਰਲੀ ਸਰਕਾਰ ਦੀ ਆ ਬਾਕੀ ਕੋਈ ਨਹੀਂ ਇੱਥੇ ਆ ਕੇ ਪੁੱਛਦਾ ਬਿਕੋਜ਼ ਸਾਰੇ ਇੱਥੇ ਰਲੇ ਮਿਲੇ ਨੇ ਸਾਰੇ ਜਣੇ ਮਿਲੇ ਹੋਏ ਨੇ ਸਾਰਿਆਂ ਨੂੰ ਪੈਸਾ ਜਾਂਦਾ ਆ ਸੋ ਇੱਥੇ ਕਿਸੇ ਨੇ ਜੇ ਇਹੋ ਜੀ ਗੱਲ ਹੁੰਦੀ ਏ ਕਹਿੰਦੇ ਆ ਕਿ ਸਪੀਡੀ ਜਿਹੜਾ ਹੈਗੀ ਇੱਥੇ ਜਸਟਿਸ ਹੁੰਦੀ ਆ ਤਾਂ ਆਪਣੀ ਦਸੰਬਰ ਦੀ ਗਈ ਹੋਈ ਆ ਕੰਪਲੇਂਟ ਠੀਕ ਆ ਅੱਜ 3 ਮਹੀਨੇ ਹੋ ਗਏ ਆ ਤਾਂ ਕੀ ਹਲੇ ਤੱਕ ਸਾਨੂੰ ਸਪੀਡੀ ਜਿਹੜਾ ਹੈਗਾ ਆ ਉਹਦੀ ਜਸਟਿਸ ਕਿਉਂ ਨਹੀਂ ਮਿਲੀ ਇਹ ਇਹ ਬੋਲਦੇ ਆ ਨਾ ਕਿ ਆਨਲਾਈਨ ਕਰੋ ਆਨਲਾਈਨ ਪੋਰਟਲ ਆ ਫਲਾਨਾ ਆ ਤੇਮ ਕਾ ਦੇਖ ਲਓ ਕੀ ਆ ਕਰਨਾ ਤੁਹਾਡਾ ਨਿਰੰਤਰ ਇਸੇ ਤਰ੍ਹਾਂ ਜਾਰੀ ਰਹੇਗਾ ਜਾਂ ਗੱਲ ਬਿਲਕੁਲ ਬਿਲਕੁਲ ਜਾਰੀ ਰਹੂਗਾ ਜੇ ਸਾਨੂੰ ਕਰਨਾ ਪਿਆ ਸੀ ਭੁੱਖ ਹੜਤਾਲਾਂ ਵੀ ਕਰਾਂਗੇ ਜੋ ਕਰਨਾ ਪਊਗਾ ਕਰਾਂਗੇ ਪਰ ਇਸੀ ਇਥੋਂ ਕਿਸੇ ਨੂੰ ਉਲੰਘਣ ਨਹੀਂ ਦੇਣਾ ਜੋ ਹੋਊਗਾ ਦੇਖਿਆ ਜਾਊਗਾ ਦੇਖੋ ਜੀ ਸਾਰਨੋ ਜ਼ਰੂਰੀ ਹੁੰਦਾ ਪਿੰਡ ਦਾ ਸੰਜੋਗ ਸਾਡੇ ਸਾਰੇ ਪਿੰਡ ਗਦਾਪੁਰ ਦੇ ਸਰਪੰਚ ਸਾਹਿਬ ਵੀ ਕੱਡੇ ਨੇ ਇਹ ਦੋਨਾਂ ਤਿੰਨਾਂ ਪਿੰਡਾਂ ਦਾ ਪੂਰਨ ਸੰਯੋਗ ਹੈ ਸਾਨੂੰ ਇਸ ਲਈ ਸਾਡੇ ਪਿੰਡ ਦੇ ਰੋਡ ਤੇ ਇਸ ਰੋਡ ਤੇ ਤਿੰਨ ਸਕੂਲ ਪੈਂਦੇ ਨੇ ਇੱਕ ਆਂਗਣਵਾੜੀ ਮਿਡਲ ਤੇ ਸੈਕੰਡਰੀ ਉਹ ਬੱਚੇ ਰੋਜ਼ ਜਾਂਦੇ ਨੇ ਇਹ ਟਿਪਰਾਂ ਦੀਆਂ ਡਾਰਾਂ ਦੀਆਂ ਡਾਰ ਆਉਂਦੀਆਂ 10 15 ਬੰਦਾ ਟ ਆ ਤੁਸੀਂ ਇਹਨਾਂ ਆ ਰੋਡ ਦੇਖਿਆ 10 ਫੋਟਾ ਰੋਡ ਆ ਸਸਰਾਲੀ ਤੋਂ ਜੇ ਕੋਈ ਬੰਦਾ ਬਿਮਾਰ ਹੋ ਜੇ ਉੱਥੋਂ ਲੈ ਕੇ ਆਉਣਾ ਪੈ ਜੇ ਗੌਂਸਗੜ ਤੱਕ ਪੂਰਾ ਹੋ ਜੂ ਐਜੇ ਹਾਲਾਤ ਨੇ ਨਾ ਕੋਈ ਸਾਈਡ ਦਿੰਦੇ ਆ ਕਿਸੇ ਡਰਾਈਵਰ ਕੋਲੇ ਮੈਨੂੰ ਲੱਗਦਾ ਹੈਵੀ ਲਾਇਸੈਂਸ ਨਹੀਂ ਹੈਗਾ ਇੱਥੇ ਬੰਦਾ ਜਾਂਦਾ ਮੋਟਰਸਾਈਕਲ ਤੇ ਉਹਦਾ ਚਲਾਨ ਕਰ ਦਿੰਦੇ ਜੀ ਹੈਲਮਟ ਦਾ ਚਲਾਨ ਆ ਇਹਨਾਂ ਦਾ ਕੀ ਚਲਾਨ ਨਹੀਂ ਹੈਗਾ ਤੇ ਇਹ ਸਾਡੀ ਪੁਰਨ ਜੋਰ ਤੇ ਮੰਗ ਆ ਵੀ ਇਹਨਾਂ ਤੇ ਪੂਰਨ ਤੌਰ ਤੇ ਬੰਦ ਕੀਤਾ ਜਾਵੇ ਸਾਡੇ ਜਿੰਨਾ ਟਾਈਮ ਇਹ ਬੰਦ ਨਹੀਂ ਹੁੰਦਾ ਉਹਨਾਂ ਦਾ ਟਾਈਮ ਚੱਲਣਾ ਜਾਰੀ ਰਹੂਗਾ ਜੀ ਬਾਕੀ ਗੜਾਪੁਰ ਦੇ ਸਰਪੰਚ ਸਾਹਿਬ ਨੇ ਇਹਨਾਂ ਨਾਲ ਅਸੀਂ ਤਾਂ ਇਹ ਕਹਿਣੇ ਜਾਂਦੇ ਆ ਸਾਡੀ ਇਹ ਮੰਗ ਆ ਵੀ ਪੂਰਨ ਤੌਰ ਤੇ ਇਹਨਾਂ ਨੂੰ ਬੰਦ ਕੀਤਾ ਜਾਵੇ ਓਵਰਲੋਡ ਚੱਲਦੇ ਆ ਸਾਰੀ ਰਾਤ ਟਿਪਰ ਚੱਲਦੇ ਆ ਇਹਨਾਂ ਦਾ ਕੋਈ ਟਾਈਮਿੰਗ ਨਹੀਂ ਹੈਗੀ ਬੱਚਿਆਂ ਨੂੰ ਸਕੂਲ ਜਾਣ ਆਉਣ ਤੋਂ ਪਰੇਸ਼ਾਨੀ ਹੈ ਬਿਲਕੁਲ ਸਿਆਣੇ ਬੰਦਾ ਕੋਈ ਨਹੀਂ ਜਾ ਸਕਦਾ ਕੋਈ ਵੀ ਲੀਡਰ ਆਵੇ ਸਾਡੇ ਨਾਲ ਗੌਂਸ ਘੜ ਤੋਂ ਤੁਰ ਕੇ ਸਸਰਾਲੀ ਕਲੋਨੀ ਚੱਲੇ